ਸਤਿ ਸ਼੍ਰੀ ਅਕਾਲ ਜੀ, ਤੁਸੀਂ Ajit WebTV ਦੇਖ ਰਹੇ ਹੋ, ਮੈਂ ਹਾਂ ਸਵਰਨ ਸਿੰਘ ਟਹਿਣਾ। ਅਸੀਂ ਸਾਰੇ ਉਸ ਪੰਜਾਬ ਦੇ ਵਾਸੀ ਹਾਂ, ਬੇਸ਼ੱਕ ਦੂਰ ਦੁਰਾਡੀਆਂ ਥਾਵਾਂ ਦੇ ਉੱਤੇ ਦੇਸ਼ ਵਿਦੇਸ਼ ਦੇ ਵਿੱਚ ਵੀ ਵਸ ਗਏ ਹਾਂ, ਪਰ ਕਿਉਂਕਿ ਸਾਡੀਆਂ ਜੜ੍ਹਾਂ ਪੰਜਾਬ ਦੇ ਨਾਲ ਜੁੜੀਆਂ ਹੋਈਆਂ, ਉਸ ਪੰਜਾਬ ਦੇ ਵਿੱਚ ਜਿੱਥੇ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ ਦੀ ਗੱਲ ਵੀ ਕਰਦੇ ਹਾਂ, ਪਰ ਔਰਤਾਂ ਦੇ ਨਾਲ ਵਧੀਕੀਆਂ ਵੀ ਕਰਨ ਦੇ ਵਿੱਚ ਅਸੀਂ ਕਈ ਵਾਰ ਮੋਹਰੀ ਹੋ ਜਾਂਦੇ ਹਾਂ। ਅਸੀਂ ਉਸ ਪੰਜਾਬ ਦੇ ਵਾਸੀ ਹਾਂ ਜਿੱਥੇ ਹਰ ਪੁਲਿਸ ਥਾਣੇ ਦੇ ਮੂਹਰੇ ਵੱਡੇ ਫੱਟੇ ਦੇ ਉੱਤੇ ਲਿਖਿਆ ਹੋਇਆ ਕਿ ਪੁਲਿਸ ਜਨਤਾ ਦੀ ਜਾਨ ਤੇ ਮਾਲ ਦੀ ਹਿਫਾਜ਼ਤ ਵਾਸਤੇ ਵਚਨਬੱਧ ਹੈ, ਪਰ ਇੱਥੇ ਕਿੰਨੀ ਕੁ ਹਿਫਾਜ਼ਤ ਕੀਤੀ ਜਾਂਦੀ ਹੈ ਤੇ ਖਾਕੀ ਕਿਵੇਂ ਦਾਗਦਾਰ ਹੁੰਦੀ ਹੈ, ਪੁਲਿਸ ਦੇ ਉੱਤੇ ਕਿਹੋ ਜਿਹੇ ਦੋਸ਼ ਲੱਗਦੇ, ਇਹਦੇ ਬਾਬਤ ਵੀ ਆਪਾਂ ਸਾਰੇ ਸਾਰਾ ਕੁਝ ਜਾਣਦੇ ਹਾਂ। ਅਸੀਂ ਉਸ ਪੰਜਾਬ ਦੇ ਵਾਸੀ ਹਾਂ ਜਿੱਥੇ ਹਰ ਰੋਜ਼ ਇਹ ਗੱਲ ਕਹਿੰਦੇ ਹਾਂ ਕਿ ਕੁੜੀਆਂ ਨੇ ਮੁੰਡਿਆਂ ਨੂੰ ਪਿੱਛੇ ਛੱਡ ਦਿੱਤਾ, ਕੁੜੀਆਂ ਤੇ ਮੁੰਡਿਆਂ ਦੇ ਵਿੱਚ ਹੁਣ ਕੋਈ ਅੰਤਰ ਨਹੀਂ, ਪਰ ਜਦੋਂ ਵੀ ਕਦੇ ਮੌਕਾ ਮਿਲਦਾ ਅਸੀਂ ਔਰਤਾਂ ਦੇ ਵੱਲ ਮਾੜੀ ਅੱਖ ਵੀ ਰੱਖਦੇ ਹਾਂ ਤੇ ਸਮੇਂ-ਸਮੇਂ ਦੇ ਉੱਤੇ ਇਹੋ ਜਿਹੀਆਂ ਖਬਰਾਂ ਵੀ ਆਉਂਦੀਆਂ ਜਿਹੜੀਆਂ ਅੰਦਰੇ ਨੂੰ ਚੀਰ ਜਾਂਦੀਆਂ, ਜਿਹੜੀਆਂ ਇਹ ਦੱਸਣ ਦੇ ਲਈ ਕਾਫੀ ਹੁੰਦੀਆਂ ਕਿ ਬੇਸ਼ੱਕ ਅਸੀਂ ਜੰਗਲਾਂ ਦੇ ਵਿੱਚੋਂ ਨਿਕਲ ਕੇ ਸ਼ਹਿਰਾਂ, ਨਗਰ ਖੇੜਿਆਂ, ਕਸਬਿਆਂ ਦੇ ਵਿੱਚ ਵਸ ਗਏ ਹਾਂ, ਅਸੀਂ ਆਧੁਨਿਕ ਹੋ ਗਏ ਹਾਂ, ਪਰ ਅੰਦਰੋਂ ਅਸੀਂ ਆਧੁਨਿਕ ਨਹੀਂ ਹੋਏ, ਹਾਲੇ ਵੀ ਸਾਡੇ ਅੰਦਰ ਕਈ ਵਾਰ ਜੰਗਲੀ ਪੁਣਾ ਜਾਗਦਾ। ਅੱਗੇ ਵੀ ਅਸੀਂ ਗੱਲ ਕਰਦੇ ਹੁੰਦੇ ਹਾਂ ਕਿ ਜੇ ਤਾਂ ਅਸੀਂ ਮਨੁੱਖ ਹਾਂ ਤਾਂ ਫਿਰ ਮਨੁੱਖਾਂ ਵਾਲੇ ਕੰਮ ਕਰਨੇ ਚਾਹੀਦੇ ਆ, ਤੇ ਜੇਕਰ ਅਸੀਂ ਹਾਲੇ ਵੀ ਜੰਗਲੀ ਹਾਂ ਤਾਂ ਫਿਰ ਸਾਨੂੰ ਜੰਗਲਾਂ ਦੇ ਵੱਲ ਵਾਸ ਕਰਨਾ ਚਾਹੀਦਾ। ਇਹ ਧਰਤੀ, ਇਹ ਨਗਰ ਖੇੜਾ ਸਾਡੇ ਲਈ ਨਹੀਂ ਆ। ਇਹ ਸਾਰੀਆਂ ਗੱਲਾਂ ਅੱਜ ਇਸ ਕਰਕੇ ਕਰਨੀਆਂ ਪੈ ਰਹੀਆਂ ਕਿਉਂਕਿ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਦਾਖਾ ਹਲਕੇ ਦੇ ਵਿੱਚ ਈਸੇਵਾਲ ਨਹਿਰ ਦੇ ਪੁਲ ਦੇ ਉੱਤੇ ਜੋ ਜੋ ਕੁਝ ਵਾਪਰਿਆ ਸ਼ਨੀਵਾਰ ਦੀ ਰਾਤ ਨੂੰ, ਉਹਨੂੰ ਜਦੋਂ ਚੇਤੇ ਕਰਦੇ ਆ ਤਾਂ ਖੁਦ ਸ਼ਬਦ ਲੱਭਣੇ ਪੈਂਦੇ ਆ ਵੀ ਕੀ ਹਾਲ ਬਿਆਨੀ ਕਰੀਏ, ਕੀ ਨਾ ਕਹੀਏ ਤੇ ਕੀ ਕੁਝ ਕਹਿ ਦੇਈਏ। ਕਿਉਂਕਿ ਇੱਕ ਕੁੜੀ ਜਿਹੜੀ ਕਿ ਆਪਣੇ ਦੋਸਤ ਦੇ ਨਾਲ ਗਈ ਸੀ ਚਾਕਲੇਟ ਡੇ ਦੇ ਮੌਕੇ, ਉਸ ਕੁੜੀ ਦੇ ਨਾਲ ਜੋ ਜੋ ਕੁਝ ਹੋਇਆ ਤੇ ਜਿਵੇਂ ਜਿਵੇਂ ਹੋਇਆ ਉਹਨੂੰ ਸ਼ਬਦਾਂ ਦੇ ਵਿੱਚ ਬਿਆਨ ਕਰਨਾ ਔਖਾ, ਔਖੇ ਤੋਂ ਵੀ ਔਖੀ ਗੱਲ ਕਹਿ ਸਕਦੇ ਆ, ਕਿਉਂਕਿ ਮੁੰਡਾ ਤੇ ਕੁੜੀ ਦੋਵਾਂ ਦੀ ਦੋਸਤੀ, ਦੋਨੋਂ ਮਿੱਤਰ ਨੇ। ਉਹਨਾਂ ਦੇ ਵੱਲੋਂ ਚਾਕਲੇਟ ਡੇ ਮਨਾਉਣ ਦੇ ਲਈ ਗੱਡੀ ਚੁੱਕੀ ਗਈ ਤੇ ਉਹ ਇੱਕ ਢਾਬੇ ਦੇ ਉੱਤੇ, ਰੈਸਟੋਰੈਂਟ ਤੇ ਗਏ, ਉੱਥੇ ਰੋਟੀ ਖਾਧੀ। ਉਸ ਤੋਂ ਬਾਅਦ ਉਹ ਗੇੜੀ ਲਾਉਣ ਦੇ ਲਈ, ਉਹ ਘੁੰਮਣ ਫਿਰਨ ਦੇ ਲਈ ਫਿਰ ਨਿਕਲ ਪਏ, ਪਰ ਅਚਾਨਕ ਰਸਤੇ ਦੇ ਵਿੱਚ ਉਹਨਾਂ ਦੀ ਕਾਰ ਦੇ ਮੂਹਰੇ ਤਿੰਨ ਮੋਟਰਸਾਈਕਲ ਲਾ ਦਿੱਤੇ ਜਾਂਦੇ ਆ। ਉਸ ਤੋਂ ਬਾਅਦ ਕੁੜੀ ਨੂੰ ਤੇ ਮੁੰਡੇ ਨੂੰ ਜ਼ਬਰਦਸਤੀ ਕਾਰ ਦੇ ਵਿੱਚੋਂ ਕੱਢਿਆ ਜਾਂਦਾ। ਜਿਹੜੇ ਦੋਸ਼ੀ ਨੇ, ਜਿਨ੍ਹਾਂ ਨੇ ਇਹ ਵਧੀਕੀ ਕੀਤੀ ਆ, ਉਹ ਆਪਣੇ 6-7 ਦੋਸਤਾਂ ਨੂੰ ਹੋਰ ਸੱਦ ਲੈਂਦੇ ਆ, ਇਹਨਾਂ ਨੂੰ ਇੱਕ ਫਾਰਮ ਹਾਊਸ ਦੇ ਉੱਤੇ ਲੈ ਜਾਂਦੇ ਆ, ਮੁੰਡੇ ਦੀ ਬੁਰੇ ਤਰੀਕੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ ਤੇ ਫਿਰ ਕੁੜੀ ਦੇ ਨਾਲ ਲਗਾਤਾਰ 4 ਘੰਟੇ 10-11 ਜਾਣੇ ਜਬਰ ਜਨਾਹ ਕਰਦੇ ਆ। ਉਸ ਤੋਂ ਵੱਡੀ ਦੁੱਖ ਦੀ ਗੱਲ ਇਹ ਹੈ ਕਿ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਉੱਤੇ ਵੇਲੇ ਸਿਰ ਕਾਰਵਾਈ ਨਹੀਂ ਕੀਤੀ ਜਾਂਦੀ। 27 ਘੰਟੇ ਬਾਅਦ ਪੁਲਿਸ ਦੇ ਵੱਲੋਂ ਇਸ ਮਸਲੇ ਦੇ ਉੱਤੇ ਪਰਚਾ ਦਰਜ ਕੀਤਾ ਜਾਂਦਾ ਹੈ ਤੇ 17 ਘੰਟੇ ਬਾਅਦ ਉਸ ਕੁੜੀ ਦਾ ਡਾਕਟਰੀ ਮੁਲਾਜ਼ਾ ਕਰਵਾਇਆ ਜਾਂਦਾ ਹੈ, ਜਦ ਕਿ ਇਹ ਘਟਨਾ ਵਾਪਰੇ ਨੂੰ ਇੰਨਾ ਸਮਾਂ ਹੋ ਚੁੱਕਿਆ ਹੋਵੇ ਤੇ ਫਿਰ ਵੀ ਪੁਲਿਸ ਤੇ ਸਾਡਾ ਡਾਕਟਰੀ ਵਿਭਾਗ ਆ ਜਿਹੜਾ ਉਹ ਇੰਨੀ ਅਣਗਹਿਲੀ ਵਰਤੇ, ਇੰਨੀ ਲੇਟ ਲਤੀਫੀ ਦਾ ਸ਼ਿਕਾਰ ਹੋਵੇ ਤਾਂ ਪਤਾ ਲੱਗ ਜਾਂਦਾ ਕਿ ਇੱਥੇ ਤੰਦ ਨਹੀਂ ਸਗੋਂ ਸਮੁੱਚੀ ਤਾਣੀ ਉਲਝੀ ਪਈ ਹੈ।
ਹੁਣ ਸਵਾਲ ਕਈ ਕਿਸਮ ਦੇ ਪੈਦਾ ਹੁੰਦੇ ਆ ਵੀ ਇਹਦੇ ਵਿੱਚ ਅਸੀਂ ਮੁੰਡੇ ਕੁੜੀ ਨੂੰ ਗਲਤ ਕਹੀਏ ਜਾਂ ਉਹਨਾਂ ਵਹਿਸ਼ੀ ਲੋਕਾਂ ਨੂੰ ਗਲਤ ਕਹੀਏ ਜਿਨ੍ਹਾਂ ਨੇ ਇਹ ਸਭ ਕੁਝ ਕੀਤਾ, ਜਾਂ ਫਿਰ ਪੁਲਿਸ ਨੂੰ ਗਲਤ ਕਹੀਏ। ਮੇਰੀ ਜਾਚੇ ਤੇ ਹੋਰ ਵੀ ਬਹੁਤ ਗਿਣਤੀ ਦਰਸ਼ਕ ਜਿਹੜੇ ਦੇਸ਼ ਦੁਨੀਆ ਦੇ ਵਿੱਚ ਇਸ ਪ੍ਰੋਗਰਾਮ ਨੂੰ ਦੇਖ ਰਹੇ, ਉਹ ਇਸ ਗੱਲ ਦੇ ਨਾਲ ਸਹਿਮਤ ਹੋਣਗੇ ਕਿ ਇਹਦੇ ਵਿੱਚ ਉਹਨਾਂ ਵਹਿਸ਼ੀ ਲੋਕਾਂ ਦਾ ਸਭ ਤੋਂ ਵੱਡਾ ਕਸੂਰ ਹੈ ਤੇ ਪੁਲਿਸ ਤੰਤਰ ਜੇਕਰ ਸਾਡਾ ਸਹੀ ਤਰੀਕੇ ਨਾਲ ਵੇਲੇ ਸਿਰ ਕੰਮ ਕਰੇ, ਜੇਕਰ ਮਿਸਾਲੀ ਸਜ਼ਾਵਾਂ ਵੇਲੇ ਸਿਰ ਦਿੱਤੀਆਂ ਜਾਣ ਕਾਨੂੰਨ ਦੇ ਵੱਲੋਂ, ਤਾਂ ਕਿਸੇ ਦੀ ਹਿੰਮਤ ਨਹੀਂ ਹੋ ਸਕਦੀ ਕਿ ਭਵਿੱਖ ਦੇ ਵਿੱਚ ਇਦਾਂ ਦਾ ਕੁਝ ਕੀਤਾ ਜਾਵੇ। ਮੁੰਡੇ ਕੁੜੀ ਦੀ ਦੋਸਤੀ ਆ, ਉਹ ਕਿਤੇ ਗਏ ਆ, ਉਹ ਬਾਲਗ ਆ, ਪਰ ਰਾਹ ਦੇ ਵਿੱਚ ਉਹ ਭਾਵੇਂ ਨਸ਼ੇੜੀ ਮਾਨਸਿਕਤਾ ਵਾਲੇ ਆ, ਭਾਵੇਂ ਉਹ ਜੰਗਲੀ ਪੁਣੇ ਦੇ ਸ਼ਿਕਾਰ ਆ, ਭਾਵੇਂ ਉਹਨਾਂ ਦੇ ਅੰਦਰ ਪਸ਼ੂ ਪੁਣਾ ਵਸਿਆ, ਪਰ ਉਹਨਾਂ ਦੇ ਅੰਦਰ ਬੇਫਿਕਰੀ, ਉਹ ਕਿੰਨੇ ਨਿਡਰ ਆ, ਉਹਨਾਂ ਦੇ ਹੌਸਲੇ ਕਿਹੋ ਜਿਹੇ ਆ ਕਿ ਉਹ ਇੱਕ ਕੁੜੀ ਦੇ ਉੱਤੇ ਇਹੋ ਜਿਹਾ ਅਤਿਆਚਾਰ ਕਰਦੇ ਆ, ਉਹਨੂੰ ਨੋਚ-ਨੋਚ ਕੇ ਖਾ ਜਾਂਦੇ ਆ ਕੁੱਤਿਆਂ ਵਾਂਗ, ਤੇ ਉਹਨਾਂ ਨੂੰ ਕਿਸੇ ਕਿਸਮ ਦਾ ਡਰ ਨਹੀਂ। ਤੇ ਹੁਣ ਪੁਲਿਸ ਦੇ ਕੋਲੇ ਹਾਲੇ ਤੱਕ ਸੁਰਾਗ ਵੀ ਹੱਥ ਦੇ ਵਿੱਚ ਕੋਈ ਨਹੀਂ। ਹਾਲਾਂਕਿ ਹੁਣ ਇਹ ਤਾਜ਼ਾ ਜਾਣਕਾਰੀ ਪ੍ਰਾਪਤ ਹੋਈ ਹੈ ਕਿ ਉਹਨਾਂ ਮੁੰਡਿਆਂ ਨੂੰ ਲੱਭਣ ਦੇ ਲਈ ਪੁਲਿਸ ਦੇ ਵੱਲੋਂ ਸਕੈਚ ਬਣਵਾਏ ਗਏ ਆ ਅੰਮ੍ਰਿਤਸਰ ਦੀ ਟੀਮ ਨੂੰ ਸੱਦ ਕੇ। 7 ਟੀਮਾਂ ਇਸ ਮਸਲੇ ਦੇ ਉੱਤੇ ਮੁਲਜ਼ਮਾਂ ਨੂੰ ਫੜਨ ਦੇ ਲਈ ਪੁਲਿਸ ਦੇ ਵੱਲੋਂ ਤਿਆਰ ਕੀਤੀਆਂ ਗਈਆਂ। ਵਿੱਦਿਆ ਰਤਨ ਹੋਰੀ ਜਿਹੜੇ ਕਿ ਉਸ ਥਾਣੇ ਦੇ, ਯਾਨੀ ਕਿ ਮੁੱਲਾਂਪੁਰ ਦਾਖਾ ਦੇ ਥਾਣੇ ਦੇ ਮੁਖੀ ਸੀਗੇ, ਉਹਨਾਂ ਨੂੰ ਨੌਕਰੀ ਦੇ ਵਿੱਚ, ਡਿਊਟੀ ਦੇ ਵਿੱਚ ਅਣਗਹਿਲੀ ਵਰਤਣ ਦੇ ਕਰਕੇ ਸਸਪੈਂਡ ਕਰ ਦਿੱਤਾ ਗਿਆ। ਪਰ ਸਵਾਲਾਂ ਦਾ ਸਵਾਲ ਇਹ ਹੈ ਕਿ ਇਸ ਕੁੜੀ ਦੀ ਇੱਜ਼ਤ ਵਾਪਸ ਕਿਵੇਂ ਆ ਸਕਦੀ ਹੈ? ਸਵਾਲਾਂ ਦਾ ਸਵਾਲ ਇਹ ਹੈ ਕਿ ਉਹਨਾਂ ਦੋਸ਼ੀਆਂ ਨੂੰ ਕਦੋਂ ਕਾਬੂ ਕੀਤਾ ਜਾਊਗਾ, ਤੇ ਸਵਾਲਾਂ ਦਾ ਸਵਾਲ ਇਹ ਹੈ ਕਿ ਕੀ ਭਵਿੱਖ ਦੇ ਵਿੱਚ ਇਹੋ ਜਿਹੀ ਘਟਨਾ ਕਿਤੇ ਵੀ ਨਾ ਵਾਪਰੇ ਪੰਜਾਬ ਜਾਂ ਹੋਰ ਪਾਸੇ ਚੌਂ ਪਾਸੇ, ਇਹ ਕੋਈ ਪ੍ਰਬੰਧ ਕੀਤਾ ਜਾਊ ਜਾਂ ਫਿਰ ਅਸੀਂ ਗੱਲਾਂ ਕਰਦੇ ਰਹਾਂਗੇ, ਅਗਲੀ ਘਟਨਾ ਦੀ ਕਦੇ ਉਡੀਕ ਕਰਦੇ ਰਹਾਂਗੇ। ਹੁਣ ਉਸ ਮਸਲੇ ਦੇ ਵਿੱਚ ਇੱਕ ਨਵੀਂ ਕਹਾਣੀ ਸਾਹਮਣੇ ਆਈ ਹੈ, ਕਿਉਂਕਿ ਪਤਾ ਇਹ ਲੱਗਾ ਵੀ ਜਿਹੜੇ ਇਹਨਾਂ ਦੋਸ਼ੀਆਂ ਦੇ ਵੱਲੋਂ ਵਹਿਸ਼ੀਪੁਣਾ ਕੀਤਾ ਗਿਆ, ਇਹਨਾਂ ਨੇ 2 ਲੱਖ ਰੁਪਏ ਦੀ ਫਿਰੌਤੀ ਵੀ ਮੰਗੀ ਸੀ। ਉਹ ਫਿਰੌਤੀ ਦੀ ਜਿਹੜੀ ਆਡੀਓ ਕਲਿੱਪ ਹੈ, ਕਿਉਂਕਿ ਜੋ ਪੀੜਤ ਮੁੰਡਾ ਜਿਹਦੀ ਕੁੱਟਮਾਰ ਕੀਤੀ ਗਈ ਇਸ ਕੁੜੀ ਦੇ ਦੋਸਤ ਦੀ, ਉਹਦੇ ਫੋਨ ਤੋਂ ਜਿਹੜੇ ਦੋਸ਼ੀ ਆ ਉਹ ਅਗਲੇ ਦੋਸਤ ਦੇ ਨਾਲ ਫੋਨ ਦੇ ਉੱਤੇ ਗੱਲ ਕਰਦੇ ਆ ਤੇ 2 ਲੱਖ ਰੁਪਏ ਦੀ ਫਿਰੌਤੀ ਦੀ ਮੰਗ ਕਰਦੇ ਆ, ਤੇ ਇਹ ਗੱਲ ਕਹਿੰਦੇ ਆ ਕਿ ਫਲਾਣੇ ਪੁਲ ਦੇ ਥੱਲੇ ਆ ਕੇ ਪੈਸੇ ਸੁੱਟ ਦਿਓ, ਨਹੀਂ ਤਾਂ ਤੇਰੇ ਅਸੀਂ ਦੋਸਤ ਨੂੰ ਤੇ ਉਹਦੀ ਮਿੱਤਰ ਨੂੰ ਜਿਉਂਦੇ ਨਹੀਂ ਛੱਡਣਾ। ਪਹਿਲਾਂ ਉਸ ਆਡੀਓ ਕਲਿੱਪ ਨੂੰ ਸੁਣੋ, ਫਿਰ ਅਗਲੀ ਗੱਲ ਕਰਦੇ ਆ।
ਹੈਲੋ।
ਹਾਂ ਵੀਰੇ, ਕਿੱਥੇ ਹੋ?
ਤੁਸੀਂ ਕਿੱਥੇ ਹੋ?
ਮੈਂ ਬਾਈ ਪੁਲ ਤੇ ਆ ਬਾਈ, ਇਹਦੇ ਬਿਜਲੀ ਗ੍ਰਿਡ ਤੇ।
ਬਿਜਲੀ ਗ੍ਰਿਡ ਵਾਲੇ ਤੇ?
ਹਾਂ।
ਓਏ ਖੜ, ਅਸੀਂ ਪੈਸੇ ਲੈ ਕੇ ਆਉਣੇ ਚੰਗਾ, ਇੱਥੇ ਹੀ ਖੜੋ। ਇੱਕ ਮਿੰਟ ਰੁਕੋ, ਤੈਨੂੰ ਦੁਬਾਰਾ ਫੋਨ ਕਰਾਂ ਚੰਗਾ ਮੈਂ।
ਹੈਲੋ।
ਉਹ ਕਿੱਥੇ ਆ ਗਿਆ?
ਵੀਰੇ ਯਾਰ ਆ ਰਿਹਾ ਵਾਂ ਯਾਰ, ਰਸਤੇ 'ਚ ਆ।
ਕੱਲਾ ਹੀ ਆ?
ਇਕੱਲਾ ਹੀ ਆ ਵੀਰੇ, ਹੋਰ ਕੌਣ ਹੋਣਾ ਨਾਲ।
ਕਾਹਦੇ ਤੇ ਆ?
ਮੋਟਰਸਾਈਕਲ ਤੇ ਆ ਵੀਰੇ।
ਮੋਟਰਸਾਈਕਲ ਤੇ ਆ?
ਹਾਂ।
ਆ ਜਾ ਕਰਾਂ ਦਵਾ ਦਵਾ ਜਾ, ਕਿੱਥੇ ਕੁ ਪਹੁੰਚਿਆ?
ਹਜੇ ਉੱਥੋਂ ਹੀ ਆਇਆ ਵੀਰੇ, 2 ਕਿਲੋਮੀਟਰ ਅੱਗੇ ਆ ਗਿਆ ਹੂੰ ਯਾਰ, 2 ਮਿੰਟ ਪਹਿਲਾਂ ਤਾਂ ਗੱਲ ਹੋਈ ਆ ਵੀਰੇ।
ਨਹੀਂ, ਕਿੱਥੇ ਕੁ ਪਹੁੰਚ ਗਿਆ ਫਿਰ ਵੀ? ਦੋ ਭੈਣ ਤੋਂ ਇੰਨੇ 2 ਕਿਲੋਮੀਟਰ।
ਯਾਰ ਸਾਊਥ ਸਿਟੀ ਕੋਲੇ ਨਿਕਲ ਆਵਾਂ, ਜਨਪਥ ਕੋਲੇ ਪਹੁੰਚਣ ਵਾਲਾ ਵੀਰੇ ਯਾਰ, ਰੋਡ ਤੇ ਹੀ ਖੜਾ ਵਾਂ ਬਾਈ ਯਾਰ।
ਪਤਾ ਕਿੱਥੇ ਆ? ਆ ਜਾ, ਖਿੱਚ ਕੇ ਆ ਯਾਰ, ਖਿੱਚ ਕੇ ਆ ਜਾ।
ਠੀਕ ਹੈ।
ਅੱਗੇ ਆ ਜਾ।
ਹੈਲੋ।
ਵੀਰੇ ਆ ਜਾਓ
ਹੈਲੋ।
ਤੇ ਆਉਣਾ ਕਿ ਨਹੀਂ?
ਉਹ ਬਾਈ ਆਉਣਾ ਯਾਰ, ਹੁਣ ਆਉਣਾ। ਤੁਸੀਂ ਤਾਂ ਐਂ ਕਰਦੇ ਹੋ ਕਿ ਯਾਰ ਇੱਕਦਮ ਹੀ ਆਜਮਾ ਉੱਠ ਕੇ ਬਾਈ।
ਮੈਂ ਨੂੰ ਜਗਰਾਉਂ ਪਹੁੰਚ ਜਾਂਦਾ ਹੁਣ ਨੂੰ ਮੈਂ, ਤੂੰ ਇੱਥੋਂ ਦੀ ਆਇਆ।
ਉਹ ਵੀਰੇ ਤੁਹਾਡੀ ਗੱਲ ਹੋਰ ਆ ਵੀਰੇ, ਤੁਸੀਂ ਨਾ ਤੁਸੀਂ ਹੋਰ ਟਾਈਪ ਦੇ ਬੰਦੇ ਹੋ ਵੀਰੇ, ਅਸੀਂ ਸਾਊ ਪਰਿਵਾਰ ਚ ਬੰਦੇ ਆ ਹਨਾ, ਅਸੀਂ ਇਹੋ ਜਿਹੇ ਨਹੀਂ ਹੈਗੇ ਯਾਰ, ਠੀਕ ਹੈ ਨਾ।
ਨਹੀਂ ਫੇਰ ਤੂੰ ਮੋਟਰਸਾਈਕਲ ਨਹੀਂ ਇੱਥੋਂ ਚੱਲਦਾ ਯਾਰ।
ਯਾਰ ਮੋਟਰਸਾਈਕਲ ਵੀਰੇ ਸੱਟ ਲੱਗੀ ਆ, ਜਿਹਦੀ ਮਰਜ਼ੀ ਸਹੁੰ ਖਾ ਲਾ ਬਾਈ, ਠੀਕ ਆ ਨਾ, ਹੌਲੀ ਹੌਲੀ ਆਉਣਾ।
ਕਿੱਥੇ ਪਹੁੰਚ ਗਿਆ ਹੁਣ ਤੂੰ? ਕਿੱਥੇ ਪਹੁੰਚ ਗਿਆ?
ਮੈਂ ਬਾਈ ਆ ਨਹਿਰ ਤੇ ਪਹੁੰਚਣ ਵਾਲਾ ਬਾਈ, ਆ ਜਿੱਥੇ ਲਾਈਟਾਂ ਜਗਦੀਆਂ ਨੇ ਨਾ, ਇੱਕ ਗੱਡੀ ਆਉਂਦੀ ਆ ਮੇਰੇ, ਗੱਡੀ ਆਉਂਦੀ ਆ ਇੱਕ ਮਗਰ, ਠੀਕ ਆ, ਉਹ ਗੱਡੀ ਦੇ ਮੂਹਰੇ ਆ ਬਾਈ ਮੈਂ।
ਕਿੱਥੇ? ਹਾਂ, ਕਿੱਥੇ ਕਨੂੰ ਦੀਦਾ ਹੈ ਨਹੀਂ।
ਤੁਸੀਂ ਰੋਡ ਤੇ ਹੀ ਖੜੇ ਹੋ ਬਾਈ, ਪੁਲ ਤੇ ਹੀ ਖੜੇ ਹੋ ਤੁਸੀਂ?
ਜਿਹੜਾ ਪੁਲ ਨਹੀਂ ਗ੍ਰੈਡਾਂ ਵਾਲਾ ਅੱਗੇ,
ਹਾਂ ਹਾਂ, ਗ੍ਰਿਡ ਵਾਲਾ ਬਾਈ ਪੁਲ, ਹਾਂ।
ਉੱਥੇ ਆ ਜਾ ਕਰ, ਉੱਥੇ ਆ ਕੇ ਫੋਨ ਕਰ, ਜਲਦੀ ਜਲਦੀ ਆ ਜਾ, ਜਲਦੀ ਆ ਜਾ ਕਰ, ਟਾਈਮ ਨਹੀਂ ਇਹਦੀ ਵੀ ਜਾਣਾ ਯਾਰ।
ਠੀਕ ਆ ਵੀਰੇ, ਠੀਕ ਆ ਵੀਰੇ, ਠੀਕ ਆ, ਆ ਗਿਆ, ਆ ਗਿਆ ਬੜੇ ਭਾਈ।
ਹੈਲੋ।
ਹੈਲੋ। ਹਾਂ,
ਉਹ ਵੀਰੇ ਯਾਰ ਫੋਨ ਤਾਂ ਯਾਰ ਤੁਸੀਂ ਚੱਕ ਨਹੀਂ ਰਹੇ, ਬੰਦ ਕਰ ਲਿਆ ਫੋਨ ਤੁਸੀਂ।
ਉਹ ਯਾਰ ਫੋਨ ਦੀ ਬੈਟਰੀ ਲੋ ਆ, 1.5 ਘੰਟਾ ਹੋ ਗਿਆ ਬੈਟਰੀ ਇਹਨੂੰ ਔਨ ਕਰ
ਵੀਰੇ ਯਾਰ ਮੈਂ 15 ਮਿੰਟ ਬਾਈ ਉੱਥੇ ਖੜ ਕੇ ਮੁੜਿਆ, ਮੈਨੂੰ ਕੁਛ ਨਹੀਂ ਮਿਲਿਆ ਉੱਥੇ, ਠੀਕ ਆ ਨਾ। ਹੁਣ ਮੈਂ ਥੋੜ੍ਹਾ ਜਿਹਾ ਅੱਗੇ ਆ ਗਿਆ, ਰੋਸ਼ੇ ਤੱਕ ਆ ਗਿਆ ਵਾਂ।
ਵੀਰੇ। ਜਲਦੀ ਆ ਜਾ ਕਰ, ਜਲਦੀ। ਮੈਂ ਫੋਨ ਇੱਕ ਨੇ ਉੱਕ ਨੇ ਰੱਖਦਾ। ਚੰਗਾ।
ਠੀਕ ਆ, ਕੋਈ ਨਹੀਂ ਮੈਂ।
ਸੱਦੀਆਂ ਦੀਆਂ ਚਾਬੀ ਦੇ ਦਿਓ ਯਾਰ, ਚਾਬੀ ਦੇ ਦਿਓ ਵੀਰੇ ਯਾਰ।
ਹਾਂ ਰਾਜੇ, ਹੈਂ?
ਵੀਰੇ ਯਾਰ ਚਾਬੀ ਨਹੀਂ ਦਿੰਦਾ ਯਾਰ ਵੀਰੇ।
ਗੱਡੀ ਦੀ?
ਹਾਂਜੀ ਵੀਰੇ, ਮੈਂ ਅੱਗੇ ਖੜਾ ਥੋੜਾ ਜਿਹਾ ਯਾਰ।
ਨਹਿਰ ਦੇ ਉੱਤੇ ਖੜੇ ਹੋ? ਚੱਲ ਚੱਲ।
ਹਾਂਜੀ ਵੀਰੇ, ਨਹਿਰ ਤੋਂ ਅੱਗੇ ਥੋੜਾ ਜਿਹਾ।
ਨਹਿਰ ਤੋਂ ਅੱਗੇ ਕਿੱਧਰ ਨੂੰ, ਲੁਧਿਆਣੇ ਵਾਲੀ ਸਾਈਡ?
ਨਹੀਂ ਵੀਰੇ, ਇੱਧਰ ਨੂੰ ਪਿੱਛੇ ਨੂੰ ਇਸ ਵੱਲ ਵੀਰੇ ਡਰਾਈ ਜਾਂਦਾ ਯਾਰ ਵੀਰੇ।
ਚੱਕ ਵਾਲੀ? ਕੀ ਹੈ, ਕੀ ਇਹਦੇ ਕੋਲੇ?
ਕੁਛ ਵੀ ਨਹੀਂ ਆ ਯਾਰ,
ਕਿੰਨੇ ਬੰਦੇ ਆਏ?
ਤਿੰਨ ਚਾਰ ਜਣੇ ਆ ਵੀਰੇ।
ਚਾਰ ਜਣੇ ਆਏ। ਓ ਯਾਰ ਤੂੰ ਡਰ ਨਾ ਭਰਾਵਾ, ਤੂੰ ਕਹ ਯਾਰ ਮਾਰਨਾ ਮੈਨੂੰ ਮਾਰ ਦੋ, ਡਰਾ ਨਾ, ਤੂੰ ਕਹ ਦਲੇਰ ਹੋ ਥੋੜਾ ਜਿਹਾ, ਡਰਨਾ ਰੋ ਨਾ।
ਵੀਰੇ ਅੱਗੇ ਆ ਜਾਓ ਥੋੜਾ ਜਿਹਾ ਯਾਰ।
ਮੰਨਣਾ ਇੱਕ ਦਿਨ ਮੰਨਣਾ
ਹਾਂ।
ਵੀਰੇ ਮੇਰੀ ਚਾਬੀ ਦੇ ਦਿਓ ਗੱਡੀ ਦੀ ਵੀਰੇ, ਹੁਣ ਗੱਲ
ਹੈਲੋ
ਬਾਈ, ਫੋਨ ਕੱਟ ਦੇ ਬਾਈ, ਮੇਰੇ ਤੋਂ ਐ ਉਹ ਨਹੀਂ ਹੋਣਾ ਵੀਰੇ ਯਾਰ।
ਵੀਰੇ ਯਾਰ
ਹਾਂਜੀ ਵੀਰੇ।
ਆ ਪੁਲ ਤੇ ਸਿੱਟ ਕੇ ਮੁੜ ਜਾ ਯਾਰ।
ਬਾਈ ਮੋੜ ਸੜਤਾ ਇੱਤਾ ਬਾਈ ਉਧਰ ਨੂੰ ਸਾਈਡ ਤੇ, ਲਿਫਾਫੇ ਕੱਢ ਕੇ ਇੱਧਰ ਸੱਜੇ ਹੱਥੀ ਬਾਈ।
ਕਿੱਧਰਲੇ ਪਾਸੇ? ਕਿੱਧਰਲੇ ਪਾਸੇ
ਬਾਈ ਸੱਜੇ ਹੱਥ ਜਿੱਧਰ ਨੂੰ ਮੈਂ ਜਾਂਦਾ ਉਧਰ ਨੂੰ ਸੱਟਤਾ ਬਾਈ।
ਮੁੜ ਜਾ ਫਿਰ ਮਗਰ।
ਬਾਈ ਮੁੜਦਾ ਖੜ ਜਾ।
ਗੱਡੀ ਦਾ ਖੜਾਈ ਹੋਈ ਹੈ ਤੇਰੀ ਮਗਰ।
ਬਾਈ ਗੱਡੀ ਨਹੀਂ ਹੈਗੀ ਬਾਈ, ਮੈਂ ਇਕੱਲਾ ਹੀ ਆ ਬਾਈ।
ਬਾਈ ਗੱਡੀ ਆ ਤੇਰੀ ਖੜਾਈ ਹੋਈ ਹੈ ਮਗਰ।
ਬਾਈ ਮੈਂ ਇਕੱਲਾ ਯਾਰ, ਹੱਦ ਹੋ ਗਈ ਵੀਰੇ ਯਾਰ, ਠੀਕ ਆ ਨਾ। ਹੈਲੋ।
ਆਹੀ ਕਿਹਾ ਸੀ ਵੀਰੇ ਪੰਗਾ ਨਾ ਪਾਈ, ਪੰਗਾ ਨਾ ਲਈ, ਪੰਗਾ ਨਾ
ਉਹ ਤਾਂ ਕੋਈ ਗੱਲ ਨਹੀਂ, ਠੀਕ ਆ ਨਾ, ਹੁਣ ਕੀ ਕਰੀਏ ਭਰਾਵਾ, ਇਕੱਲਾ ਸੀਗਾ, ਤੁਸੀਂ ਕਹਿੰਦੇ ਸੀ ਐਂ ਕਰ ਐਂ ਕਰ ਉਹ ਕਰ ਹਨਾ, ਪੈਸੇ
ਹੈਂ। ਹਾਂ, ਤੈਨੂੰ ਕਿਹਾ ਸੀ, ਤੈਨੂੰ ਕਿਹਾ ਸੀ ਸੱਟ ਕੇ ਚਲੇ ਜਾਈਂ, ਤੈਨੂੰ ਕਿਹਾ ਸੀ ਪੰਗਾ ਨਾ ਲਈ। ਲੈ ਕੇ
ਪੈਸੇ ਸੱਟ ਤੇ ਪੈਸੇ ਮੈਂ ਦੁਬਾਰੇ ਫੇਰ ਚੱਕ ਲਏ,
ਆਹੋ ਪੈਸੇ ਸਿੱਟੇ ਨਹੀਂ ਸੀ, ਤੂੰ ਐਂ ਕਿਹਾ ਸੀ ਕਿਤੇ ਬੰਦੇ ਫੜ ਲਾਂਗੇ ਹਨਾ।
ਠੀਕ ਆ ਨਾ। ਪੈਸੇ
ਮੈਂ ਤੈਨੂੰ ਕਿਹਾ ਸੀ ਜਦੋਂ ਤੈਨੂੰ ਮੈਂ ਐਂ ਕਿਹਾ ਸੀ ਵੀ ਮੈਂ ਕਿਹਾ ਜਿੱਥੇ ਪੈਸੇ ਸਿੱਟ ਕੇ ਗਿਆ ਸੀ ਨਾ
ਤਾਂ ਵੀਰੇ ਹਾਂ ਹਾਂ ਸੱਟ ਕੇ ਗਿਆ ਸੀ ਪੈਸੇ ਜਿੱਥੋਂ ਮੈਂ ਚੱਕੇ ਨੇ ਦੁਬਾਰੇ। ਹਾਂ
ਉੱਥੇ ਹੀ ਪੈਸੇ ਸਿੱਟ ਕੇ ਗੱਡੀ ਤੇ ਮੋਟਰਸਾਈਕਲ ਦੋਨੇ ਲੈ ਕੇ ਮਗਰ ਨੂੰ ਮੁੜ ਜਾ।
ਠੀਕ ਆ, ਠੀਕ ਆ,
ਇਸੇ ਵਾਲੇ ਪੁਲ ਤੇ ਪਹੁੰਚਿਆ, ਉਸ ਤੋਂ ਬਾਅਦ ਤੇਰੇ ਕੋਲ ਬੰਦਾ ਆਊ। ਹੁਣ ਮੈਨੂੰ ਦੇਖ ਲੈਣ ਦੀ ਪਹਿਲਾਂ।
ਠੀਕ।
ਹੈਲੋ, ਹਾਂਜੀ।
ਵੀਰੇ ਯਾਰ ਆ ਜਾਓ ਯਾਰ।
ਵੀਰੇ ਭਰਾਵਾ, ਮੈਂ ਲੁਧਿਆਣੇ ਪਹੁੰਚ ਚੁੱਕਿਆ ਬਾਈ, ਸਮਝਦਾ ਗੱਲ?
ਤੁਸੀਂ ਕਿੱਥੇ ਹੋ?
ਅਸੀਂ ਉੱਥੇ, ਮੈਂ ਲੁਧਿਆਣੇ ਪਹੁੰਚ ਚੁੱਕਿਆ ਵਾਂ, MBD ਕੋਲੇ ਪਹੁੰਚ ਗਿਆ ਮੈਂ।
ਕਿਉਂ ਕਿਉਂ ਵਾਪਸ ਕਿਉਂ ਚਲੇ ਗਏ?
ਓ ਯਾਰ ਬੰਦੇ ਮਿਲੇ ਹੀ ਨਹੀਂ, ਦੱਸ
ਵੀਰੇ ਯਾਰ ਮੈਨੂੰ ਉੱਥੇ ਬੜੀ ਖੜੇ ਆ ਯਾਰ
ਕਿੱਥੇ ਫੜੀ ਖੜੇ ਆ ਬਾਬੇ?
ਪੀਸੇ ਹਾਲ ਵੱਲ। ਵੀਰੇ ਯਾਰ ਵੀਰੇ ਨਾਲ ਗੱਲ ਕਰ ਲਓ ਯਾਰ।
ਹਾਲ
ਹਾਂ ਬਾਈ।
ਤਾਂ ਪੈਸੇ ਦੇਣੇ ਯਾਰ ਕਿ ਨਹੀਂ?
ਓ ਯਾਰ ਤੂੰ ਪਹਿਲਾਂ ਬੰਦੇ ਦੱਸ, ਉਦੋਂ ਛੱਡੇ ਕਿਉਂ ਨਹੀਂ? ਪੈਸੇ ਅਸੀਂ ਸੱਟ ਕੇ ਚੱਕ ਕੇ ਲੈ ਕੇ ਆਏ ਆ ਬਾਈ, ਠੀਕ ਆ ਨਾ?
ਨਹੀਂ ਫਿਰ ਤੂੰ ਚੱਕੇ ਕਿਉਂ ਦੁਬਾਰਾ? ਚੱਕੇ ਕਿਉਂ ਤੂੰ ਗੱਡੀ ਦਾ?
ਚੱਕੇ ਕਿਉਂ ਬੰਦੇ? ਤੂੰ ਛੱਡ ਰਿਹਾ ਸਾਡੇ, ਤੂੰ ਬੰਦੇ ਛੱਡ ਰਿਹਾ ਸਾਡੇ, ਤੈਨੂੰ ਕੀ?
ਨਹੀਂ ਨਹੀਂ, ਹਾਂ ਨਹੀਂ, ਹਾਂ ਜਦ
ਵੀਰੇ ਜਾਨ ਨਹੀਂ
ਓਏ ਜਾਣ ਦਿਆ ਕਰ ਯਾਰ।
ਜਦ ਛੱਡੇ ਤੂੰ। ਨਹੀਂ ਨਹੀਂ, ਤੂੰ ਗੱਡੀ ਕਿਉਂ ਲੈ ਕੇ ਆਇਆ ਮਗਰ ਲਾਈਟਾਂ ਬੰਦ ਕਰਕੇ? ਤੈਨੂੰ ਮੈਂ ਕਿਹਾ ਸੀ ਬੰਦੇ ਨਾ
ਮਗਰ ਬੰਦਾ ਇੱਕ ਬੰਦਾ ਆਉਣਾ ਹੀ ਸੀ ਯਾਰ, ਜਿਹੜਾ ਜਿਹਤੋਂ 20,000 ਰੁਪਈਆ ਲਿਆ ਉਹਨੇ ਆਉਣਾ ਨਹੀਂ ਸੀ, ਦੱਸ?
ਨਹੀਂ ਤੇ ਨਾ ਆਉਂਦਾ ਉਹ, ਤੈਨੂੰ ਕਿਹਾ ਸੀ ਗੱਲ।
ਤੁਸੀਂ ਮੈਨੂੰ ਚੱਕ ਲੈਂਦੇ ਇੱਧਰ ਆਉਂਦੇ ਨੂੰ।
ਉਹ ਤੂੰ ਗੱਲ ਸੁਣ, ਤੂੰ ਸੰਭਾਲ ਕੇ ਗੱਲ ਕਰ।
ਹਾਂ ਨਹੀਂ, ਮੈਂ ਗੱਲ ਤਾਂ ਮੂੰਹ ਸੰਭਾਲ ਕੇ ਕਰ ਰਿਹਾ ਬਾਈ, ਜੇ ਮੈਨੂੰ ਚੱਕ ਲੈਂਦੇ ਤੁਸੀਂ ਫੇਰ ਠੀਕ ਆ।
ਹਾਂ ਜੀ,
ਤੂੰ ਯਾਰ ਦੇਖ ਬ੍ਰਦਰ, ਜੋ ਕਰਨਾ ਤੂੰ ਕਰ ਦੇ।
ਪੈਸੇ ਦੇਣੇ ਨਹੀਂ ਗਏ।
ਹਾਂ ਨਹੀਂ ਦੇਣੇ ਯਾਰ, ਮੈਂ ਆ ਕੇ ਗਿਆ
ਚੱਲ ਠੀਕ।
ਦੱਸੇ ਵੀਰੇ ਯਾਰ।
ਨਾ ਬਾਈ।
ਇਸ ਆਡੀਓ ਕਲਿੱਪ ਦੇ ਆਧਾਰ ਦੇ ਉੱਤੇ ਹੁਣ ਪੁਲਿਸ ਕਈ ਕਿਸਮ ਦੀ ਤਫਤੀਸ਼ ਦੇ ਵਿੱਚ ਜੁਟ ਗਈ ਹੈ। ਜਿਵੇਂ ਅਸੀਂ ਪਹਿਲਾਂ ਗੱਲ ਕਹੀ ਹੈ ਕਿ 2 ਲੱਖ ਰੁਪਏ ਦੀ ਫਿਰੌਤੀ ਦੀ ਮੰਗ ਕੀਤੀ ਗਈ ਤੇ ਉਹ 2 ਲੱਖ ਰੁਪਏ ਵਾਲੀ ਜਿਹੜੀ ਆਡੀਓ ਕਲਿੱਪ ਹੈ, ਕਿਉਂਕਿ ਮੁੰਡੇ ਨੇ ਰਿਕਾਰਡਿੰਗ ਕੀਤੀ ਸੀ, ਉਹ ਲੈ ਕੇ ਥਾਣੇ ਮੁਖੀ ਦੇ ਕੋਲੇ ਚਲੇ ਗਏ, ਯਾਨੀ ਕਿ ਮੁੱਲਾਂਪੁਰ ਦਾਖਾ ਦੇ ਥਾਣੇਦਾਰ ਦੇ ਕੋਲੇ ਚਲੇ ਗਏ। ਥਾਣਾ ਮੁਖੀ ਦੇ ਵੱਲੋਂ ਵੇਲੇ ਸਿਰ ਕਾਰਵਾਈ ਨਹੀਂ ਕੀਤੀ ਗਈ। 1.5 ਘੰਟਾ ਤਾਂ ਉਹਦੇ ਵੱਲੋਂ ਆਪਣੀ ਕੁਰਸੀ ਤੋਂ ਨਹੀਂ ਹਿੱਲਿਆ ਗਿਆ। ਉਸ ਤੋਂ ਬਾਅਦ ਜਦੋਂ ਦਬਾਅ ਬਣਿਆ, ਮੁੰਡਾ ਵਾਰ-ਵਾਰ ਕਹਿਣ ਲੱਗਾ ਕਿ ਮੇਰੇ ਦੋਸਤ ਤੇ ਉਹਦੀ ਮਿੱਤਰ ਦੀ ਜ਼ਿੰਦਗੀ ਖਤਰੇ ਦੇ ਵਿੱਚ ਹੈ। ਫਿਰ ਉਹ ਨਾਲ ਤੁਰਿਆ ਤੇ ਕੁਝ ਕੁ ਦੂਰੀ ਦੇ ਉੱਤੇ ਜਾ ਕੇ ਤੇ ਉੱਥੇ ਪੁਲ ਦੇ ਉੱਤੇ ਗੇੜਾ ਕੱਢ ਕੇ ਤੇ ਖਾਲੀ ਹੱਥ ਵਾਪਸ ਪਰਤ ਆਏ। ਹੁਣ ਥਾਣਾ ਮੁਖੀ ਨੂੰ, ਜਿਵੇਂ ਅਸੀਂ ਪਹਿਲਾਂ ਗੱਲ ਕਹੀ ਹੈ, ਸਸਪੈਂਡ ਕਰ ਦਿੱਤਾ ਗਿਆ। ਅਗਲੀ ਕਾਰਵਾਈ ਹੁਣ ਕੀ ਹੋਊਗੀ, ਇਹ ਪੁਲਿਸ ਦੇ ਉੱਤੇ ਨਿਰਭਰ ਕਰਦੀ ਗੱਲ ਹੈ। ਆਪਾਂ ਜਾਣਦੇ ਹਾਂ ਪਿਛਲੇ ਦਿਨੀ ਪੰਜਾਬ ਪੁਲਿਸ ਦੇ ਨਵੇਂ ਮੁਖੀ ਬਣੇ ਆ ਦਿਨਕਰ ਗੁਪਤਾ ਹੋਰੀ। ਉਹਨਾਂ ਦੀ ਨਿਯੁਕਤੀ ਨੂੰ ਹਾਲੇ ਇੱਕ ਹਫ਼ਤਾ ਵੀ ਨਾ ਬੀਤਿਆ ਹੋਵੇ ਤੇ ਇਹੋ ਜਿਹੀਆਂ ਵੱਡੀਆਂ ਘਟਨਾਵਾਂ ਸਾਹਮਣੇ ਆਉਣ ਲੱਗ ਪੈਣ ਤਾਂ ਪਤਾ ਇਹ ਲੱਗਦਾ ਕਿ ਪੰਜਾਬ ਦੇ ਵਿੱਚ ਹੁਣ ਉਹ ਗੱਲ ਨਹੀਂ, ਪੰਜਾਬ ਸਗੋਂ ਬਿਹਾਰ ਤੇ ਯੂਪੀ ਬਣਦਾ ਜਾ ਰਿਹਾ। ਅਸੀਂ ਇਹ ਗੱਲ ਕਹਿੰਦੇ ਹਾਂ ਕਿ ਪੰਜਾਬ ਘੁੱਗ ਵਸਦਾ। ਅਸੀਂ ਇਹ ਗੱਲ ਕਹਿੰਦੇ ਹਾਂ ਕਿ ਪੰਜਾਬ ਦੇ ਵਿੱਚ ਕੁੜੀਆਂ ਚਿੜੀਆਂ ਦੀ ਆਬਰੂ ਨੂੰ ਖਤਰਾ ਕੋਈ ਨਹੀਂ। ਅਸੀਂ ਇਹ ਗੱਲ ਕਹਿੰਦੇ ਹਾਂ ਕਿ ਪੰਜਾਬ ਪੁਲਿਸ ਇੰਨੀ ਕੁ ਮੁਸਤੈਦ ਹੈ ਵੀ ਇਹਨਾਂ ਦੀ ਆਗਿਆ ਤੋਂ ਬਿਨਾਂ ਕਦੇ ਚਿੜੀ ਖੰਭ ਨਹੀਂ ਮਾਰਦੀ, ਪਰ ਪੁਲਿਸ ਦੇ ਨੱਕ ਦੇ ਥੱਲੇ ਸਾਰਾ ਕੁਝ ਹੋ ਜਾਂਦਾ ਹੈ ਤੇ ਅਸੀਂ ਸਿਰਫ ਤੇ ਸਿਰਫ ਮੂਕ ਦਰਸ਼ਕ ਬਣ ਕੇ ਦੇਖਦੇ ਰਹਿੰਦੇ ਹਾਂ। ਗਲਤ ਅਸੀਂ ਵੀ ਹਾਂ, ਗਲਤ ਪੁਲਿਸ ਵੀ ਆ, ਗਲਤ ਸਾਡਾ ਸਾਰਾ ਸਮਾਜਿਕ ਢਾਂਚਾ ਹੋਇਆ ਪਿਆ। ਗੱਲਾਂ ਦੋ ਤਿੰਨ ਹੋਰ ਹੈ। ਇੱਕ ਤਾਂ ਇਹ ਹੈ ਕਿ ਮਿਸਾਲੀ ਸਜ਼ਾਵਾਂ ਇਹੋ ਜਿਹੇ ਦੋਸ਼ੀਆਂ ਨੂੰ ਕਿਉਂ ਨਹੀਂ ਮਿਲਦੀਆਂ। ਦੂਜੀ ਗੱਲ ਇਹ ਹੈ ਕਿ ਸਾਡੇ ਅੰਦਰ ਜੰਗਲੀ ਪੁਣਾ ਕਿਉਂ ਵਸਿਆ। ਇਹ ਵੀ ਹੋ ਸਕਦਾ ਕਿ ਜਿਹੜੇ ਇਹ ਦੋਸ਼ੀ ਹੈ, ਜਿਨ੍ਹਾਂ ਨੇ ਅੱਜ ਨਹੀਂ ਕੱਲ੍ਹ ਨਹੀਂ ਪਰਸੋਂ ਕਦੇ ਨਾ ਕਦੇ ਤਾਂ ਪੁਲਿਸ ਦੀ ਗ੍ਰਿਫਤ ਦੇ ਵਿੱਚ ਆ ਹੀ ਜਾਣਾ, ਕਿਉਂਕਿ ਚੋਰ ਦੇ ਪੈਰ ਨਹੀਂ ਹੁੰਦੇਗੇ, ਉਹਨਾਂ ਨੇ ਇੱਕ ਨਾ ਇੱਕ ਦਿਨ ਅੜਿੱਕੇ ਆ ਹੀ ਜਾਣਾ ਹੁੰਦਾ। ਕਿਉਂਕਿ ਹੁਣ ਇਹ ਵੀ ਪਤਾ ਲੱਗਾ ਵੀ ਪੁਲਿਸ ਦੇ ਵੱਲੋਂ ਆਲੇ ਦੁਆਲੇ ਦੇ ਖੇਤਰ ਦੇ CCTV ਕੈਮਰਿਆਂ ਦੀ ਫੁਟੇਜ ਆ ਜਿਹੜੀ ਉਹ ਲੱਭੀ ਗਈ ਹੈ ਤੇ ਇੱਕ ਮੋਟਰਸਾਈਕਲ ਦਾ ਨੰਬਰ ਵੀ ਉਹਦੇ ਵਿੱਚ ਨਜ਼ਰ ਆ ਗਿਆ, ਤੇ ਜਦੋਂ ਨੰਬਰ ਨਜ਼ਰ ਆ ਗਿਆ ਤੇ ਫਿਰ ਕਈ ਚਿਹਰੇ ਵੀ ਨਜ਼ਰ ਆ ਜਾਣੇ ਆ ਦੇਰ ਸਵੇਰ।
ਪਰ ਫਿਰ ਉੱਥੇ ਗੱਲ ਮੁੱਕਦੀ ਹੈ ਕਿ ਪੁਲਿਸ ਜੇਕਰ ਵੇਲੇ ਸਿਰ ਢੁਕਵੀਂ ਕਾਰਵਾਈ ਕਰੇ ਤਾਂ ਇਹੋ ਜਿਹੀ ਸੋਚ ਪਾਲਣ ਵਾਲੇ ਕਿ ਕੁੜੀਆਂ ਚਿੜੀਆਂ ਨੂੰ ਕਿਤੇ ਵੀ ਅਸੀਂ ਆਪਣਾ ਸ਼ਿਕਾਰ ਬਣਾ ਲੈਣਾ, ਉਹਨਾਂ ਦੀ ਸੋਚ ਸ਼ਾਇਦ ਤਬਦੀਲ ਹੋ ਜਾਵੇ। ਤੇ ਇੱਕ ਹੋਰ ਵੱਡੀ ਗੱਲ ਹੈ ਕਿ ਸਾਨੂੰ ਜ਼ਿੰਮੇਵਾਰ ਨਾਗਰਿਕ ਬਣਨ ਦਾ ਪਾਠ ਪੜ੍ਹਾਇਆ ਨਹੀਂ ਜਾ ਰਿਹਾ। ਜੇਕਰ ਅਸੀਂ ਜ਼ਿੰਮੇਵਾਰ ਹੋਈਏ, ਜੇਕਰ ਅਸੀਂ ਖੁਦ ਨੂੰ ਜਵਾਬਦੇਹ ਹੋਈਏ, ਜੇਕਰ ਅਸੀਂ ਮਨੁੱਖ ਹੋਣ ਦਾ ਫਰਜ਼ ਅਦਾ ਕਰੀਏ, ਜੇਕਰ ਅਸੀਂ ਸੰਵੇਦਨਸ਼ੀਲ ਹੋਈਏ, ਤਾਂ ਸ਼ਾਇਦ ਇਹੋ ਜਿਹੀਆਂ ਕਰਤੂਤਾਂ, ਇਹੋ ਜਿਹੀਆਂ ਹਰਕਤਾਂ ਨਾ ਕਰੀਏ। ਗੱਲ ਫਿਰ ਇੱਥੇ ਆ ਕੇ ਮੁੱਕਦੀ ਹੈ ਕਿ ਜੇਕਰ ਸਾਡੇ ਟੱਬਰ ਦੀ ਕਿਸੇ ਜੀਅ ਦੇ ਨਾਲ ਇਹੋ ਜਿਹੀ ਘਟਨਾ ਵਾਪਰੀ ਹੋਵੇ ਤੇ ਉਸ ਤੋਂ ਬਾਅਦ ਖਬਰਾਂ ਆਉਣ ਤੇ ਸਿਰਫ ਸਾਨੂੰ ਇਨਸਾਫ ਮਿਲਣ ਦੀ ਉਡੀਕ ਰਵੇ ਤੇ ਇਨਸਾਫ ਕਦੋਂ ਮਿਲਣਾ ਸਾਨੂੰ ਇਸ ਗੱਲ ਦੀ ਆਸ ਨਾ ਹੋਵੇ, ਪਤਾ ਹੀ ਨਾ ਹੋਵੇ, ਤਾਂ ਫਿਰ ਸਾਡੇ ਮਨ ਦੇ ਉੱਤੇ, ਸਾਡੇ ਤਨ ਦੇ ਉੱਤੇ ਕੀ ਬੀਤੂਗੀ। ਇਸ ਘਟਨਾ ਨੇ ਸਮੁੱਚੇ ਪੰਜਾਬ ਨੂੰ ਨਹੀਂ ਸਗੋਂ ਦੁਨੀਆ ਭਰ ਦੇ ਵਿੱਚ ਵਸਦੇ ਪੰਜਾਬੀਆਂ ਨੂੰ ਝੰਜੋੜ ਕੇ ਰੱਖ ਦਿੱਤਾ, ਕਿਉਂਕਿ ਇਹ ਜਿਹੜੀ ਕੁੜੀ ਹੈ ਇਹ ਕਿਸੇ ਦੀ ਭੈਣ ਵੀ ਹੈ, ਇਹ ਕਿਸੇ ਦੀ ਧੀ ਵੀ ਹੈ, ਇਹਨੇ ਭਵਿੱਖ ਦੇ ਵਿੱਚ ਕਿਸੇ ਦੀ ਸਦਰਾਂ ਦੀ ਸਾਥਣ ਵੀ ਬਣਨਾ। ਇਹ ਹੋ ਸਕਦਾ ਬਾਬਲ ਦੀ ਪੱਗ ਦੀ ਹੈ ਜਿਹੜੀ ਉਹ ਸ਼ਾਨ ਵੀ ਬਣ ਕੇ ਰਵੇ। ਪਰ ਜੋ ਜੋ ਕੁਝ ਵਾਪਰ ਗਿਆ ਤੇ ਜਿਵੇਂ ਜਿਵੇਂ ਵਾਪਰ ਗਿਆ, ਸੱਚੀ ਮੁੱਚੀ ਆਲ ਦੁਆਲੇ ਦੇ ਉੱਤੇ, ਆਪਣੇ ਆਪ ਦੇ ਉੱਤੇ, ਇਹਨਾਂ ਦੋਸ਼ੀਆਂ ਦੇ ਉੱਤੇ, ਪੁਲਿਸ ਤੰਤਰ ਦੇ ਉੱਤੇ, ਸਾਡੇ ਸਾਰੇ ਸਮਾਜ ਦੇ ਉੱਤੇ 100 ਕਿਸਮ ਦੇ ਉਲਾਂਭੇ ਖੜੇ ਹੁੰਦੇ ਆ। ਸੋ ਜ਼ਿੰਮੇਵਾਰ ਨਾਗਰਿਕ ਬਣਨਾ ਚਾਹੀਦਾ, ਇਹੋ ਜਿਹੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਮਿਲਣੀਆਂ ਚਾਹੀਦੀਆਂ। ਅਸੀਂ ਕਾਨੂੰਨ ਬਣਾ ਦਿੰਨੇ ਆ ਤੇ ਕਾਨੂੰਨ ਜਦੋਂ ਬਣ ਜਾਂਦੇ ਆ ਤੇ ਫਿਰ ਕਹਿੰਦੇ ਜੀ ਹੁਣ ਔਰਤਾਂ ਸੁਰੱਖਿਅਤ ਹੈ। ਇਹ ਗੱਲ ਸੱਚੀ ਹੈ ਕਿ ਔਰਤਾਂ ਕੁਝ ਹੱਦ ਤੱਕ ਸੁਰੱਖਿਅਤ ਹੈ ਪਿਛਲੇ ਲੰਮੇ ਸਮੇਂ ਦੇ ਮੁਕਾਬਲਤਨ, ਪਰ ਜਿਹੜੀ ਇਹ ਘਟਨਾ ਵਾਪਰੀ ਹੈ ਇਹਨੇ ਫਿਰ ਦਾਮਨੀ ਕਾਂਡ ਚੇਤੇ ਕਰਵਾ ਦਿੱਤਾ। ਇਹਨੇ ਦਿੱਲੀ ਵਾਲੀ ਸਮੁੱਚੀ ਘਟਨਾ ਨੂੰ ਇੱਕ ਵਾਰ ਫਿਰ ਚੇਤੇ ਦੇ ਵਿੱਚ ਤਰੋਤਾਜ਼ਾ ਕਰ ਦਿੱਤਾ ਹੈ ਕਿ ਇਹ ਕੁਝ ਪੰਜਾਬ ਦੇ ਵਿੱਚ ਵੀ ਵਾਪਰਦਾ ਜੋ ਕੁਝ ਦਿੱਲੀ ਦੇ ਵਿੱਚ ਵਾਪਰਦਾ ਰਿਹਾ। ਇਹੋ ਜਿਹੀਆਂ ਘਟਨਾਵਾਂ ਯੂਪੀ ਦੇ ਵਿੱਚ ਵੀ ਵਾਪਰਦੀਆਂ, ਇਹੋ ਜਿਹੀਆਂ ਘਟਨਾਵਾਂ ਬਿਹਾਰ ਦੇ ਵਿੱਚ ਵੀ ਵਾਪਰਦੀਆਂ, ਪਰ ਉੱਥੇ ਅਸੀਂ ਕਹਿੰਦੇ ਹਾਂ ਵੀ ਅੰਨਾ ਕਾਨੂੰਨ ਹੈ, ਉੱਥੇ ਅਸੀਂ ਕਹਿੰਦੇ ਜੰਗਲ ਰਾਜ ਹੈ, ਪਰ ਅਸੀਂ ਪੰਜਾਬ ਦੇ ਵਿੱਚ ਮੰਨ ਕੇ ਰਾਜ਼ੀ ਨਹੀਂ ਕਿ ਇੱਥੇ ਜੰਗਲ ਰਾਜ ਹੈ। ਹੁਣ ਰਾਜਨੀਤੀ ਬਹੁਤ ਵੱਡੇ ਪੱਧਰ ਦੇ ਉੱਤੇ ਛਿੜੀ ਹੋਈ ਹੈ। ਪੰਜਾਬ ਮਹਿਲਾ ਕਮਿਸ਼ਨ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਅਸੀਂ ਪੰਜਾਬ ਪੁਲਿਸ ਦੇ ਉੱਤੇ, ਖਾਸ ਕਰਕੇ ਡੀਜੀਪੀ ਦੇ ਉੱਤੇ ਸਵਾਲ ਖੜੇ ਕਰਦੇ ਹਾਂ ਕਿ ਇਸ ਮਸਲੇ ਦੇ ਉੱਤੇ ਬਣਦੀ ਕਾਰਵਾਈ ਪੁਲਿਸ ਦੇ ਵੱਲੋਂ ਕੀਤੀ ਕਿਉਂ ਨਹੀਂ ਜਾ ਰਹੀ, ਤੇ ਜੇਕਰ ਦੋਸ਼ੀਆਂ ਨੂੰ ਵੇਲੇ ਸਿਰ ਨਾ ਫੜਿਆ ਗਿਆ ਤਾਂ ਇਹੋ ਜਿਹੇ ਗੁਨਾਹਗਾਰਾਂ ਦੇ ਹੌਸਲੇ ਹੋਰ ਬੁਲੰਦ ਹੋਣਗੇ, ਇਹੋ ਜਿਹੇ ਕਈ ਲੋਕ ਹੋਰ ਉੱਠ ਸਕਦੇ ਆ। ਰਵਨੀਤ ਸਿੰਘ ਬਿੱਟੂ ਜਿਹੜੇ ਕਿ ਲੁਧਿਆਣੇ ਤੋਂ ਸੰਸਦ ਮੈਂਬਰ ਹੈ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਦੋਸ਼ੀਆਂ ਨੂੰ ਫੜ ਕੇ ਹੀ ਦਮ ਲਿਆ ਜਾਊਗਾ। ਹੁਣ ਆਮ ਆਦਮੀ ਪਾਰਟੀ ਨੇ ਕੈਪਟਨ ਸਰਕਾਰ ਦੇ ਰਾਜ ਦੇ ਉੱਤੇ ਸਵਾਲ ਖੜੇ ਕੀਤੇ ਆ, ਸੁਖਪਾਲ ਸਿੰਘ ਖਹਿਰਾ ਹੋਰਾਂ ਨੇ ਦਿਨਕਰ ਗੁਪਤਾ ਦੇ ਉੱਤੇ ਸਵਾਲ ਖੜੇ ਕੀਤੇ ਆ। ਯਾਨੀ ਕਿ ਹੁਣ ਉਲਾਂਭਿਆਂ ਦਾ ਸਿਲਸਿਲਾ ਸ਼ੁਰੂ ਹੋ ਜਾਣਾ, ਇੱਕ ਦੂਜੇ ਨੂੰ ਮਾੜਾ ਚੰਗਾ ਕਹਿਣ ਦਾ ਸਿਲਸਿਲਾ ਸ਼ੁਰੂ ਹੋ ਜਾਣਾ। ਪਰ ਜਿਹਦੀ ਪੱਤ ਲੁੱਟੀ ਗਈ, ਜਿਹਨੇ ਲਗਾਤਾਰ 4 ਘੰਟੇ ਕਹਿਰ ਦਾ, ਜਿਹਨੇ ਲਗਾਤਾਰ 4 ਘੰਟੇ ਅਤਿਆਚਾਰ ਦਾ ਸਾਹਮਣਾ ਕੀਤਾ ਕੁੜੀ ਨੇ, ਉਹਦੇ ਮਨ ਦੇ ਉੱਤੇ, ਉਹਦੇ ਤਨ ਦੇ ਉੱਤੇ ਕੀ ਬੀਤੀ ਹੋਊਗੀ ਤੇ ਕੀ ਬੀਤ ਰਹੀ ਹੈ, ਇਹਦੇ ਬਾਬਤ ਅੰਦਾਜ਼ਾ ਲਾਉਣਾ ਔਖਾ ਨਹੀਂ। ਸੋ ਚੰਗੇ ਪੰਜਾਬ ਦੀ ਅਸੀਂ ਕਾਮਨਾ ਕਰਦੇ ਹਾਂ, ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਮਿਲਣੀਆਂ ਚਾਹੀਦੀਆਂ, ਭਵਿੱਖ ਦੇ ਵਿੱਚ ਇਹੋ ਜਿਹੀ ਕੋਈ ਘਟਨਾ ਨਾ ਵਾਪਰੇ ਇਹਦੀ ਕਾਮਨਾ ਕਰਨੀ ਬਣਦੀ ਹੈ। ਤੇ ਇਹ ਸਾਰਾ ਕੁਝ ਤਾਂ ਹੋ ਸਕਦਾ ਹੈ ਜੇਕਰ ਅਸੀਂ ਚੰਗੇ ਸਮਾਜ ਦੀ ਸਿਰਜਣਾ ਦੇ ਵਿੱਚ ਖੁਦ ਵੀ ਯੋਗਦਾਨ ਪਾਵਾਂਗੇ। ਹੁਣ ਤਾਂ ਦੋਸਤੋ ਆ ਗਿਆ, ਬਹੁਤ ਬਹੁਤ ਮਿਹਰਬਾਨੀ।